ਦਿੱਤਾ ਗਿਆ। ਇਸ ਮੌਕੇ ਤੇ ਉਹਨਾਂ ਲੋਕਾਂ ਦੇ ਵੱਲੋਂ ਘਰੇਲੂ ਵਰਤੋਂ ਦੇ ਵਿੱਚ ਆਉਣ ਵਾਲੇ ਸਾਰੇ ਸਮਾਨ ਦੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਗਈ। ਮਾਮਲੇ ਦੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਗੁਰਚਰਨ ਸਿੰਘ ਅਤੇ ਰਣਜੀਤ ਕੌਰ ਨੇ ਦੱਸਿਆ ਹੈ ਕਿ ਉਹਨਾਂ ਦੀ ਆਪਣੀ ਹੀ ਪਿੰਡ ਦੇ ਕੁਝ ਲੋਕਾਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਥੋੜੀ ਬਹੁਤ ਰੰਜਿਸ਼ ਚੱਲਦੀ ਆ ਰਹੀ ਹੈ, ਜਿਸ ਦੇ ਚਲਦੇ ਇਹਨਾਂ ਲੋਕਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉਸ ਦੇ ਸਾਥ ਦੱਸਦੇ ਕਿ ਸਮੇਤ ਔਰਤਾਂ ਇਕੱਠੇ ਹੋ ਕੇ ਬੀਤੇ ਕੱਲ ਉਸ ਸਮੇਂ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਗਿਆ, ਜਦੋਂ ਘਰ ਦੇ ਵਿੱਚ ਸਿਰਫ ਔਰਤਾਂ ਹੀ ਮੌਜੂਦ ਸਨ। ਉਹਨਾਂ ਇਲਜ਼ਾਮ ਲਗਾਇਆ ਕਿ ਇਹਨਾਂ ਲੋਕਾਂ ਦੇ ਵੱਲੋਂ ਘਰ ਦੇ ਅੰਦਰ ਹਵਾਈ ਫਾਇਰ ਕੀਤੇ ਗਏ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੇ ਰਣਜੀਤ ਕੌਰ ਮੇਰਾ ਨਾਂ ਹੈ। ਤੇ ਜਿਹੜਾ ਮਾਮਲਾ ਹੋਇਆ ਇਹ ਜੀ, ਜਦੋਂ ਆਏ ਅਸੀਂ ਬੂਹਾ ਅੱਗੋਂ ਭੇੜ ਲਿਆ, ਭੇੜ ਕੇ ਅਸੀਂ ਜਦੋਂ ਉਹਨਾਂ ਨੇ ਬੂਹੇ ਤੇ ਕਿਰਪਾਨਾਂ ਮਾਰੀਆਂ, ਉਦੋਂ ਅਸੀਂ ਭੱਜ ਕੇ ਕੋਠੇ ਤੇ ਚੜ੍ਹ ਗਏ ਅਸੀਂ। ਮਗਰੋਂ ਉਹਨਾਂ ਨੇ ਜਦੋਂ ਫਾਇਰ ਕੀਤੇ, ਅਸੀਂ ਉਹ ਅਗਲੀ ਸੜਕ ਤੇ ਚਲੇ ਗਏ ਅਸੀਂ। ਉਦੋਂ ਮਗਰੋਂ ਵੀਹ ਪੱਚੀ ਜਾਣੇ ਸੀ ਬੁੜੀਆਂ ਸਣੇ, ਜਿਹੜੀ ਉਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕਰ ਦਿੱਤੀ, ਸਾਰਾ ਤਬਾਹ ਕਰ ਦਿੱਤਾ ਜੀ।
ਵਜ੍ਹਾ ਕਿਹੜੀ ਗੱਲੋਂ ਘਰ ਦੀ ਤੋੜ ਭੰਨ ਕੀਤੀ?
ਜੀ ਇਹ ਸਾਡਾ ਪਹਿਲਾਂ ਦੋ ਢਾਈ ਸਾਲ ਹੋ ਗਏ ਜਿਹੜਾ ਝਗੜਾ ਚੱਲਦਿਆਂ ਨੂੰ ਥੋੜਾ ਜਿਹਾ। ਇਸ ਗੱਲ ਦੇ ਨਾਲ ਹੁਣ ਫੇਰ ਸਾਡੇ ਵੀ ਪਰਸੋਂ ਚੌਥੇ ਲੜਾਈ ਹੋਈ, ਅੱਜ ਤਿੰਨ ਦਿਨ ਹੋ ਗਏ ਇਸ ਗੱਲ ਨੂੰ। ਮੁੰਡੇ ਨੂੰ ਕੰਮ ਤੇ ਜਾਂਦੇ ਨੂੰ ਇਹਨਾਂ ਨੇ ਘੇਰ ਲਿਆ, ਘੇਰ ਕੇ ਇਹਨਾਂ ਨੇ ਅੱਗੋਂ ਬੰਦੇ ਪਵਾ ਕੇ ਉਹਨੂੰ ਕੁੱਟਮਾਰ ਉਹਦੀ ਕੀਤੀ। ਕੁੱਟਮਾਰ ਕਰਕੇ ਤੇ ਕੱਲ ਉਹਨਾਂ ਨੇ ਬੁੜੀਆਂ ਬੰਦੇ ਲਿਆ ਕੇ ਤੇ ਸਾਡੀ ਤੋੜ ਭੰਨ ਕਰ ਦਿੱਤੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂਜੀ, ਕੀਤੀ ਹੈ ਜੀ। ਉਹ ਮੌਕਾ ਵੇਖ ਕੇ ਗਏ ਆ, ਤਿੰਨ ਵਾਰੀ ਵੇਖ ਗਏ ਮੌਕਾ।
ਪੁਲਿਸ ਕੀ ਮੰਗ ਕਰਦੇ ਹੋ?
ਮੰਗ ਜੇ ਉਹਨਾਂ ਨੇ ਕੁਛ ਨਹੀਂ ਕੀਤੀ, ਉਹਨਾਂ ਨੇ ਕਿਹਾ ਵੀ ਐਸ ਐਸ ਪੀ ਆਊਗਾ ਵੱਡਾ, ਉਹ ਵੇਖ ਕੇ ਜਾਊਗਾ ਸਾਰਾ ਕੁਛ, ਫੇਰ ਉਦੋਂ ਕੁਛ ਅਸੀਂ ਵੀ ਹੱਲ ਕਰਾਂਗੇ।
ਨਾਮ ਮੇਰਾ ਗੁਰਚਰਨ ਸਿੰਘ ਆ ਜੀ, ਪਿੰਡ ਮੇਰਾ ਭੜਾਣਾ ਜੀ, ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ ਆ ਜੀ। ਇਹ ਜੀ ਸਾਡੇ ਪਿੰਡ 'ਚ ਹੀ ਰਹਿਣ ਵਾਲੇ ਬੰਦੇ ਆ ਜੀ। ਉਹਨਾਂ ਨੇ ਯਾਨੀ ਕਿ ਵੀ ਤੀਹ ਪੈਂਤੀ ਬੰਦੇ ਲਿਆ ਕੇ ਤੋੜ ਭੰਨ ਕੀਤੀ, ਨਾਲ ਗੋਲੀਆਂ ਗਾਲੀਆਂ ਚਲਾਈਆਂ, ਜਨਾਨੀਆਂ ਵੀ ਸਾਡੀਆਂ ਧਮਕਾਈਆਂ ਜੀ। ਠੀਕ ਆ, ਆਹ ਸਾਰੀ ਤੋੜ ਭੰਨ ਕਰ ਗਏ ਆ।
ਹਾਂਜੀ, ਤੁਸੀਂ ਘਰ 'ਚ ਮੌਜੂਦ ਸੀ?
ਨਹੀਂ ਜੀ, ਅਸੀਂ ਕੰਮਾਂ ਕਾਰਾਂ ਤੇ ਗਏ ਸੀਗੇ ਭਾਜੀ। ਅਸੀਂ ਨਹੀਂ ਯਾਨੀ ਕਿ ਅਸੀਂ ਮਿਹਨਤ ਕਰਨ ਵਾਲੇ ਬੰਦੇ, ਅਸੀਂ ਕੰਮਾਂ ਕਾਰਾਂ ਤੇ, ਸਾਡੀਆਂ ਇਕੱਲੀਆਂ ਬੁੜੀਆਂ ਹੀ ਸੀਗੀਆਂ ਘਰੇ ਜੀ।
ਤੇ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਸੀ?
ਪੁਰਾਣੀ ਮਾੜੀ ਮੋਟ ਹੈਗੀ ਸੀ ਵੀਰ ਜੀ, ਕੋਈ ਐਡੀ ਗੱਲ ਹੀ ਐਡਾ ਇਸ਼ੂ ਵੀ ਹੈ ਨਹੀਂ ਸੀਗਾ ਜੀ। ਉਹ ਸਾਨੂੰ ਯਾਨੀ ਕਿ ਪਰੇਸ਼ਾਨੀ ਜ਼ਿਆਦਾ ਕਰੀ ਜਾਂਦੇ ਸੀਗੇ।
ਤੇ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ?
ਪੁਲਿਸ ਨੂੰ ਹਾਂਜੀ ਦਿੱਤੀ ਆਈ ਜਾਣਕਾਰੀ। ਅਸੀਂ ਪੁਲਿਸ ਤੋਂ ਵੀ ਯਾਨੀ ਕਿ ਇਨਸਾਫ ਚਾਹੁੰਦੇ ਹਾਂ। ਜਾਣਕਾਰੀ ਦਿੱਤੀ ਹੈ, ਦਰਖਾਸਤਾਂ ਦਿੱਤੀਆਂ, ਯਾਨੀ ਕਿ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।